ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਗਲਤ ਅਨਸਰ ਹੈਗੇ ਨੇ ਜੀ, ਉਹਨਾਂ ਨੂੰ ਠੱਲ੍ਹ ਪਾਉਣ ਲਈ ਜੀ ਐਸਪੀ ਸਾਹਿਬ ਸ਼੍ਰੀ ਰਕੇਸ਼ ਯਾਦਵ ਜੀ ਦੇ ਗਾਈਡਲਾਈਨ ਦੇ ਨਾਲ ਆਪਣਾ ਐਸਐਚਓ ਫਤਿਹਗੜ੍ਹ ਸਾਹਿਬ ਥਾਣਾ ਦੇ ਇੰਦਰਜੀਤ ਸਿੰਘ ਤੇ ਇਹਨਾਂ ਦੀ ਟੀਮ ਨੇ ਦੌਰਾਨੇ ਗਸ਼ਤ ਇਹਨਾਂ ਨੂੰ ਗੁਰਵਿੰਦਰ ਸਿੰਘ ਨੇ ਸ਼ਿਕਾਇਤ ਕੀਤੀ ਕਿ ਜੀ ਮੇਰੇ ਫੈਕਟਰੀ ਦੇ ਵਿੱਚੋਂ ਦੀ ਜਿਹੜੀਆਂ ਹੈਗੀਆਂ ਨੇ ਜੀ ਤਾਰਾਂ ਚੋਰੀ ਹੋਈਆਂ ਨੇ। ਇਹਨਾਂ ਨੇ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਜੀ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕੀਤਾ ਜੀ, ਪ੍ਰਕਾਸ਼ ਸਿੰਘ, ਇੰਦਰਜੀਤ ਸਿੰਘ ਉਰਫ ਨੰਨੂ ਤੇ ਕਰਨ ਉਰਫ ਲਾਡੀ। ਇਹ ਜਿਹੜੇ ਸਾਰੇ ਸਰਹੰਦ ਦੇ ਸੀਗੇ ਜੀ। ਇਹਨਾਂ ਤੋਂ ਇਹਨਾਂ ਨੇ 1200 ਰੁਪਈਆ, ਇੱਕ ਮੋਬਾਈਲ ਫੋਨ ਤੇ ਦੋ ਮੋਟਰਸਾਈਕਲ ਤੇ 4.5 ਕਿਲੋ ਤਾਰਾਂ ਬਰਾਮਦ ਕੀਤੀਆਂ। ਇਹਨਾਂ ਦੇ ਹੀ ਜਿਹੜੀ ਹੈਗੀ ਆ ਪੁੱਛਗਿੱਛ ਦੇ ਵਿੱਚ ਜਿਹੜਾ ਨਰੇਸ਼ ਕੁਮਾਰ ਪੁੱਤਰ ਬਚਨ ਸਿੰਘ ਹੈਗਾ ਜੀ, ਜਿਹੜਾ ਕਬਾੜੀਏ ਦਾ ਕੰਮ ਕਰਦਾ, ਕਬਾੜ ਦਾ ਕੰਮ ਕਰਦਾ ਜੀ, ਉਹਨਾਂ ਨੂੰ ਇਹ ਸਮਾਨ ਜਾ ਕੇ ਵੇਚਦੇ ਸੀਗੇ ਜੀ ਤੇ ਉਹਨੂੰ ਵੀ ਨਾਮਜ਼ਦ ਕਰਕੇ ਇਹਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਤੇ ਕੰਮ ਕੀ ਕਰਦੇ ਨੇ ਪਿੱਛੋਂ?
ਇਹ ਬਸ ਆਹੀ ਹੈ ਜੀ, ਜਿਹੜਾ ਹੈਗਾ ਕਿਤੇ ਮਾੜੀ ਮੋਟੀ ਕਿਤੇ ਜੀ ਠੱਗੀ ਠੋਰੀ ਕਰ ਲਈ ਜਾਂ ਚੋਰ ਬਜ਼ਾਰੀ ਕਰ ਲਈ ਜੀ, ਸਮਾਨ ਚੋਰੀ ਕਰ ਲਈ।
ਕਿੰਨੀਆਂ ਕੁ ਚੋਰੀਆਂ ਮੰਨੇ ਨੇ ਜੀ?
ਇਹ ਅਜੇ ਇਹਦੇ ਬਾਰੇ ਪਤਾ ਕਰ ਰਹੇ ਹੈਗੇ ਜੀ, ਤਫਤੀਸ਼ ਜਾਰੀ ਹੈ ਜੀ। ਇਹਨਾਂ ਦੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ, ਉਹ ਵੈਰੀਫਾਈ ਕਰਕੇ ਦੱਸ ਦੇਵਾਂਗੇ ਜੀ।
ਇਹ ਕਿੱਥੋਂ ਗ੍ਰਿਫਤਾਰ ਕੀਤੇ ਗਏ?
ਇਹ ਸਰਹੰਦ ਮੰਡੀ ਦੇ ਏਰੀਏ ਚੋਂ ਗ੍ਰਿਫਤਾਰ ਕੀਤੇ ਗਏ ਨੇ ਜੀ ਬੰਦੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਨਾਂ ਦੇ ਵਿੱਚ ਵੈਰੀਫਾਈ ਕਰ ਰਹੇ ਹੈਗੇ ਜੀ, ਉਹ ਦੱਸ ਦਿੰਦੇ
ਕਿੰਨੀਆਂ ਕੁ ਚੋਰੀਆਂ ਨੂੰ ਅੰਜਾਮ ਦੇ ਚੁੱਕੇ ਨੇ?
ਇਹ ਛੋਟੀਆਂ-ਮੋਟੀਆਂ ਚੋਰੀਆਂ ਇਹ ਕਹਿੰਦੇ ਨੇ, ਜਿਵੇਂ ਕਿਤੇ ਕੋਈ ਸਾਈਕਲ ਚੋਰੀ ਕਰ ਲਿਆ ਜੀ ਕਿਤੋਂ, ਕਿਤੋਂ ਕੋਈ ਹੋਰ ਛੋਟਾ ਮੋਟਾ ਸਮਾਨ ਮਿਲਦਾ ਜੀ, ਅਨਨੋਨ ਪਿਆ ਹੁੰਦਾ, ਉਹ ਚੱਕ ਕੇ ਇਹ ਲੈ ਜਾਂਦੇ ਨੇ ਜੀ। ਤੇ ਉਹ ਕਿਸੇ ਨੇ ਅਜੇ ਤੱਕ ਵੈਸੇ ਕਲੇਮ ਕੀਤਾ ਨਹੀਂ, ਜਿਵੇਂ ਕੋਈ ਛੋਟਾ ਮੋਟਾ ਸਮਾਨ ਹੁੰਦਾ ਜੀ, ਪਰ ਇਹਨਾਂ ਨੇ ਮੰਨਿਆ ਹੈਗਾ ਜੀ ਜਿੱਥੇ ਕੋਈ ਸਾਨੂੰ ਅਨਨੋਨ ਸਮਾਨ ਪਿਆ ਹੁੰਦਾ, ਅਸੀਂ ਉਹ ਚੱਕ ਲੈਂਦੇ ਹੈਗੇ ਜੀ।
ਰਿਮਾਂਡ ਵੀ?
ਰਿਮਾਂਡ ਇਹਨਾਂ ਦਾ ਲਿੱਤਾ ਹੈਗਾ ਜੀ, ਇਹ ਰਿਮਾਂਡ ਦੇ ਉੱਤੇ ਹੈਗੇ ਨੇ ਜੀ।
ਲੱਗਦਾ ਸਰ ਇੱਥੋਂ ਵੀ ਕੋਈ ਅੱਗੇ ਕੋਈ?
ਹਾਂ, ਇਸ ਤੋਂ ਉਮੀਦ ਹੈਗੀ ਹੈ ਕਿ ਸਾਨੂੰ ਜੀ ਇਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਸਾਨੂੰ ਹੋਰ ਰਿਕਵਰੀ ਵੀ ਇਹਨਾਂ ਤੋਂ ਹੋ ਜਾਏਗੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਗਲਤ ਅਨਸਰ ਹੈਗੇ ਨੇ ਜੀ, ਉਹਨਾਂ ਨੂੰ ਠੱਲ੍ਹ ਪਾਉਣ ਲਈ ਜੀ ਐਸਪੀ ਸਾਹਿਬ ਸ਼੍ਰੀ ਰਕੇਸ਼ ਯਾਦਵ ਜੀ ਦੇ ਗਾਈਡਲਾਈਨ ਦੇ ਨਾਲ ਆਪਣਾ ਐਸਐਚਓ ਫਤਿਹਗੜ੍ਹ ਸਾਹਿਬ ਥਾਣਾ ਦੇ ਇੰਦਰਜੀਤ ਸਿੰਘ ਤੇ ਇਹਨਾਂ ਦੀ ਟੀਮ ਨੇ ਦੌਰਾਨੇ ਗਸ਼ਤ ਇਹਨਾਂ ਨੂੰ ਗੁਰਵਿੰਦਰ ਸਿੰਘ ਨੇ ਸ਼ਿਕਾਇਤ ਕੀਤੀ ਕਿ ਜੀ ਮੇਰੇ ਫੈਕਟਰੀ ਦੇ ਵਿੱਚੋਂ ਦੀ ਜਿਹੜੀਆਂ ਹੈਗੀਆਂ ਨੇ ਜੀ ਤਾਰਾਂ ਚੋਰੀ ਹੋਈਆਂ ਨੇ। ਇਹਨਾਂ ਨੇ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਜੀ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕੀਤਾ ਜੀ, ਪ੍ਰਕਾਸ਼ ਸਿੰਘ, ਇੰਦਰਜੀਤ ਸਿੰਘ ਉਰਫ ਨੰਨੂ ਤੇ ਕਰਨ ਉਰਫ ਲਾਡੀ। ਇਹ ਜਿਹੜੇ ਸਾਰੇ ਸਰਹੰਦ ਦੇ ਸੀਗੇ ਜੀ। ਇਹਨਾਂ ਤੋਂ ਇਹਨਾਂ ਨੇ 1200 ਰੁਪਈਆ, ਇੱਕ ਮੋਬਾਈਲ ਫੋਨ ਤੇ ਦੋ ਮੋਟਰਸਾਈਕਲ ਤੇ 4.5 ਕਿਲੋ ਤਾਰਾਂ ਬਰਾਮਦ ਕੀਤੀਆਂ। ਇਹਨਾਂ ਦੇ ਹੀ ਜਿਹੜੀ ਹੈਗੀ ਆ ਪੁੱਛਗਿੱਛ ਦੇ ਵਿੱਚ ਜਿਹੜਾ ਨਰੇਸ਼ ਕੁਮਾਰ ਪੁੱਤਰ ਬਚਨ ਸਿੰਘ ਹੈਗਾ ਜੀ, ਜਿਹੜਾ ਕਬਾੜੀਏ ਦਾ ਕੰਮ ਕਰਦਾ, ਕਬਾੜ ਦਾ ਕੰਮ ਕਰਦਾ ਜੀ, ਉਹਨਾਂ ਨੂੰ ਇਹ ਸਮਾਨ ਜਾ ਕੇ ਵੇਚਦੇ ਸੀਗੇ ਜੀ ਤੇ ਉਹਨੂੰ ਵੀ ਨਾਮਜ਼ਦ ਕਰਕੇ ਇਹਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਤੇ ਕੰਮ ਕੀ ਕਰਦੇ ਨੇ ਪਿੱਛੋਂ?
ਇਹ ਬਸ ਆਹੀ ਹੈ ਜੀ, ਜਿਹੜਾ ਹੈਗਾ ਕਿਤੇ ਮਾੜੀ ਮੋਟੀ ਕਿਤੇ ਜੀ ਠੱਗੀ ਠੋਰੀ ਕਰ ਲਈ ਜਾਂ ਚੋਰ ਬਜ਼ਾਰੀ ਕਰ ਲਈ ਜੀ, ਸਮਾਨ ਚੋਰੀ ਕਰ ਲਿਆ।
ਕਿੰਨੀਆਂ ਕੁ ਚੋਰੀਆਂ ਮੰਨੇ ਨਹੀਂ ਕਰ ਚੁੱਕੇ?
ਇਹ ਅਜੇ ਇਹਦੇ ਬਾਰੇ ਪਤਾ ਕਰ ਰਹੇ ਹੈਗੇ ਜੀ, ਤਫਤੀਸ਼ ਜਾਰੀ ਹੈ ਜੀ। ਇਹਨਾਂ ਦੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ, ਉਹ ਵੈਰੀਫਾਈ ਕਰਕੇ ਦੱਸ ਦੇਵਾਂਗੇ ਜੀ।
ਇਹ ਕਿੱਥੋਂ ਗ੍ਰਿਫਤਾਰ ਕੀਤੇ ਗਏ?
ਇਹ ਸਰਹੰਦ ਮੰਡੀ ਦੇ ਏਰੀਏ ਚੋਂ ਗ੍ਰਿਫਤਾਰ ਕੀਤੇ ਗਏ ਨੇ ਜੀ ਬੰਦੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਨਾਂ ਦੇ ਵਿੱਚ ਵੈਰੀਫਾਈ ਕਰ ਰਹੇ ਹੈਗੇ ਜੀ, ਉਹ ਦੱਸ ਦਿੰਦੇ ਆ ਤੁਹਾਨੂੰ।
ਕਿੰਨੀਆਂ ਕੁ ਚੋਰੀਆਂ ਨੂੰ ਅੰਜਾਮ ਦੇ ਚੁੱਕੇ ਨੇ?
ਇਹ ਛੋਟੀਆਂ-ਮੋਟੀਆਂ ਚੋਰੀਆਂ ਇਹ ਕਹਿੰਦੇ ਨੇ, ਜਿਵੇਂ ਕਿਤੇ ਕੋਈ ਸਾਈਕਲ ਚੋਰੀ ਕਰ ਲਿਆ ਜੀ ਕਿਤੋਂ, ਕਿਤੋਂ ਕੋਈ ਹੋਰ ਛੋਟਾ ਮੋਟਾ ਸਮਾਨ ਮਿਲਦਾ ਜੀ, ਅਨਨੋਨ ਪਿਆ ਹੁੰਦਾ, ਉਹ ਚੱਕ ਕੇ ਇਹ ਲੈ ਜਾਂਦੇ ਨੇ ਜੀ। ਤੇ ਉਹ ਕਿਸੇ ਨੇ ਅਜੇ ਤੱਕ ਵੈਸੇ ਕਲੇਮ ਕੀਤਾ ਨਹੀਂ, ਜਿਵੇਂ ਕੋਈ ਛੋਟਾ ਮੋਟਾ ਸਮਾਨ ਹੁੰਦਾ ਜੀ, ਪਰ ਇਹਨਾਂ ਨੇ ਮੰਨਿਆ ਹੈਗਾ ਜੀ ਜਿੱਥੇ ਕੋਈ ਸਾਨੂੰ ਅਨਨੋਨ ਸਮਾਨ ਪਿਆ ਹੁੰਦਾ, ਅਸੀਂ ਉਹ ਚੱਕ ਲੈਂਦੇ ਹੈਗੇ ਜੀ।
ਰਿਮਾਂਡ ਵੀ?
ਰਿਮਾਂਡ ਇਹਨਾਂ ਦਾ ਲਿੱਤਾ ਹੈਗਾ ਜੀ, ਤੇ ਰਿਮਾਂਡ ਦੇ ਉੱਤੇ ਹੈਗੇ ਨੇ ਜੀ।
ਲੱਗਦਾ ਸਰ ਇੱਥੋਂ ਵੀ ਕੋਈ ਅੱਗੇ ਕੋਈ ਵੱਡੀ ਚੋਰੀ?
ਹਾਂ, ਇਸ ਤੋਂ ਉਮੀਦ ਹੈਗੀ ਹੈ ਕਿ ਸਾਨੂੰ ਜੀ ਇਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਸਾਨੂੰ ਹੋਰ ਰਿਕਵਰੀ ਵੀ ਇਹਨਾਂ ਤੋਂ ਹੋ ਜਾਏਗੀ।